ਇਨਸਾਫ ਦਿਓ, ਇਨਸਾਫ ਦਿਓ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।
Aone Punjabi ਨਿਡਰ, ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤਾਂ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਹਾਂ ਪਟਿਆਲੇ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਸਰਕਾਰਾਂ ਬੇਸ਼ੱਕ ਚੋਣਾਂ ਤੋਂ ਪਹਿਲਾਂ ਬੇਅਥਾ ਵਾਅਦੇ ਕਰਦੀਆਂ ਨੇ ਕਿ ਹਰ ਇੱਕ ਜ਼ਾਤ ਦੇ ਨਾਲ ਕਿਸੇ ਵੀ ਕਿਸਮ ਦਾ ਵਿਤਕਰਾ ਨਹੀਂ ਕੀਤਾ ਜਾਏਗਾ, ਲੇਕਿਨ ਪੰਜਾਬ ਸਰਕਾਰ ਦੀ ਗੱਲ ਕਰੀਏ ਇਸ ਸਮੇਂ ਦੀ ਤੇ ਕੈਪਟਨ ਸਰਕਾਰ ਦਾ ਇੱਕ ਹੋਰ ਵਿਤਕਰਾ ਦਲਿਤ ਬਰਾਦਰੀ ਦੇ ਨਾਲ ਆਇਆ ਸਾਹਮਣੇ। ਜਿਹੜੇ ਜੂਨੀਅਰ ਨੇ ਉਹਨਾਂ ਨੂੰ ਪ੍ਰਮੋਟ ਕੀਤਾ ਗਿਆ, ਜਿਹੜੇ ਸੀਨੀਅਰ ਨੇ ਉਹਨਾਂ ਨੂੰ ਪ੍ਰਮੋਟ ਨਹੀਂ ਕੀਤਾ ਗਿਆ। ਲੇਕਿਨ ਪੂਰੀ ਖਬਰ ਕੀ ਹੈ ਦੱਸਣ ਵਾਸਤੇ ਮੇਰੇ ਨਾਲ ਜੁੜ ਚੁੱਕੇ ਨੇ ਪਟਿਆਲੇ ਤੋਂ ਡਾਕਟਰ ਜਤਿੰਦਰ ਮੱਟੂ ਜੀ, ਉਹਨਾਂ ਤੋਂ ਲੈਂਦੇ ਅਪਡੇਟ। ਮੱਟੂ ਸਾਹਿਬ, ਕੀ ਅਪਡੇਟ ਹੈ ਇਸ ਖਬਰ ਨੂੰ ਲੈ ਕੇ?
ਹੈਲੋ।
ਇਸ ਖਬਰ ਨੂੰ ਲੈ ਕੇ ਕੀ ਜਾਣਕਾਰੀ ਹੈ ਤੁਹਾਡੇ ਕੋਲ?
ਸੋਮ ਜੀ, ਇਦਾਂ ਹੈਗਾ ਕਿ ਅੱਜ ਜਿਹੜੀ ਹੈਗੀ ਹੈ P S E B S C Power Engineer Officer Association Punjab ਦੇ ਝੰਡੇ ਹੇਠ ਅੱਜ ਇੱਕ ਜ਼ਬਰਦਸਤ ਐਸਸੀ ਸਮਾਜ ਦਾ ਰੋਸ ਪ੍ਰਦਰਸ਼ਨ ਪਾਵਰਕਾਮ ਦੇ ਦਫ਼ਤਰ ਦੇ ਬਾਹਰ ਪਾਵਰਕਾਮ ਦੀ ਮੈਨੇਜਮੈਂਟ ਦੇ ਖਿਲਾਫ ਕੀਤਾ ਜਾ ਰਿਹਾ ਹੈ।
ਜੀ
ਪਾਵਰਕਾਮ ਦੀ ਜਿਹੜੀ ਮੈਨੇਜਮੈਂਟ ਹੈ, ਜਿਹੜੇ ਬਲਦੇਵ ਸਿੰਘ ਸਰਾਂ ਨੇ ਅੱਜ ਚੇਅਰਮੈਨ ਲਾਏ ਹੋਏ, ਉਹਨਾਂ ਨੇ ਕੀ ਕੀਤਾ, ਸਾਡੇ S C category ਦੇ ਇੱਕ ਹਰਮੇਸ਼ ਕੁਮਾਰ ਚੀਫ ਇੰਜੀਨੀਅਰ ਨੇ, ਜਿਹੜੇ ਦਸ ਮਹੀਨੇ ਤੋਂ ਵੱਧ ਸਮਾਂ ਚੀਫ ਇੰਜੀਨੀਅਰ ਰਹੇ ਨੇ, ਉਹਨਾਂ ਨੂੰ ਮਤਲਬ ਉਹਨਾਂ ਨੂੰ ਰਿਵਰਟ ਕਰਤਾ, ਜਦ ਕਿ ਉਹਨਾਂ ਦੀ ਪ੍ਰਮੋਸ਼ਨ ਬਣਦੀ ਸੀ ਇਕੱਤੀ ਜਨਵਰੀ ਨੂੰ। ਐਜ਼ ਏ ਜਿਹੜੀ general category ਦੀ ਸੀਨੀਅਰਿਟੀ ਲਿਸਟ ਹੈ, ਉਹਦੇ ਚ ਵੀ ਉਹਨਾਂ ਨੂੰ ਕੱਟ ਦਿੱਤਾ।
ਜੀ।
ਤੇ ਇੱਕ ਇੱਕ ਬਿਜਲੀ ਬੋਰਡ ਦੇ ਵਿੱਚ ਇੱਕ ਇੰਟਰ ਸੀ ਸੀਨੀਅਰਿਟੀ ਹੈਗੀ ਆ, ਜਿਹਦੇ ਜਿਹਦੇ ਤਹਿਤ ਜੇ ਬੰਦਾ ਰਿਜ਼ਰਵ ਕੈਟਾਗਰੀ ਦੇ ਵਿੱਚ ਨਹੀਂ ਆ ਰਿਹਾ ਜਾਂ ਰਿਜ਼ਰਵ ਕੈਟਾਗਰੀ ਦੇ ਵਿੱਚ ਉਹਦਾ ਨਹੀਂ ਪੁਆਇੰਟ ਬਣ ਰਿਹਾ, ਤਾਂ ਉਹ general category ਦੇ ਵਿੱਚ ਵੀ ਲਿਆ ਜਾਂਦਾ ਹੈਗਾ। ਜਨਰਲ ਦੇ ਵਿੱਚ ਵੀ ਉਹਨੂੰ ਜਿਸ ਨੰਬਰ ਤੇ ਉਹ ਆ ਰਿਹਾ, ਉਹਦੀ ਪ੍ਰਮੋਸ਼ਨ ਹੁੰਦੀ ਹੈ। ਲੇਕਿਨ ਪਾਵਰਕਾਮ ਮੈਨੇਜਮੈਂਟ ਨੇ ਉਹ ਸਾਰੇ ਇੰਟਰ ਸੀ ਸੀਨੀਅਰਿਟੀ ਸੀ ਜਿਹੜੀ, ਉਹਨੂੰ ਭੰਗ ਕੀਤਾ, ਔਰ ਇਹਨਾਂ ਨੇ ਜਿਹੜੀ ਇਕੱਤੀ ਬਾਰਾਂ ਤੇਰਾਂ ਦੀ ਜਿਹੜੀ ਸੀਨੀਅਰਤਾ ਹੈਗੀ ਆ, ਸਿਸਟਮ ਹੈਗਾ, ਕਾਨੂੰਨ ਹੈਗਾ, ਉਹਨੂੰ ਵੀ ਪੂਰੀ ਤਰ੍ਹਾਂ ਖਤਮ ਕਰਦੇ ਹੋਏ ਸਾਡੇ ਜਿਹੜੇ ਚੀਫ ਇੰਜੀਨੀਅਰ ਸੀਗੇ ਹਰਮੇਸ਼ ਕੁਮਾਰ, ਪਟਿਆਲਾ ਹੈੱਡ ਆਫਿਸ ਦੇ ਵਿੱਚ, ਉਹਨਾਂ ਨੂੰ ਰਿਵਰਟ ਕਰਨ ਰਿਵਰਟ ਕੀਤਾ ਹੈਗਾ। ਸੋ ਅੱਜ ਸਾਰੇ ਜਿਹੜਾ ਸਮੁੱਚਾ ਐਸਸੀ ਸਮਾਜ ਹੈ, ਪੰਜਾਬ ਦੇ ਕਰਮਚਾਰੀ ਨੇ, ਸਮਾਜਿਕ ਸੰਗਠਨ ਨੇ, ਧਾਰਮਿਕ ਸੰਗਠਨਾਂ ਦੇ ਸਾਡੇ ਨੁਮਾਇੰਦੇ ਨੇ।
ਲੇਕਿਨ ਲੇਕਿਨ ਮੱਟੂ ਸਾਹਿਬ, ਤੁਸੀਂ ਚੇਅਰਮੈਨ ਸਾਹਿਬ ਨਾਲ ਗੱਲ ਨਹੀਂ ਕੀਤੀ ਕਿ ਇਹ ਕੀ ਤੁਸੀਂ ਕਰ ਰਹੇ ਹੋ? ਮਤਲਬ ਕਮ ਸੇ ਕਮ ਜਿਹੜੇ ਚੀਫ ਇੰਜੀਨੀਅਰ
ਚੇਅਰਮੈਨ ਸਾਹਿਬ ਨਾਲ ਚੇਅਰਮੈਨ ਸਾਹਿਬ ਚੇਅਰਮੈਨ ਸਾਹਿਬ ਨਾਲ ਸੋਮਵਾਰ ਸ਼ਾਮ ਨੂੰ ਮੀਟਿੰਗ ਹੋਈ, ਲੇਕਿਨ ਉਸ ਮੀਟਿੰਗ ਦੇ ਵਿੱਚ ਵੀ ਉਹਨਾਂ ਨੇ ਗੋਲ-ਮੋਲ ਗੱਲਾਂ ਕੀਤੀਆਂ ਸਮਾਜ ਨਾਲ। ਸਮਾਜ ਤੋਂ ਟਾਈਮ ਮੰਗਿਆ ਗਿਆ ਕਿ ਸਾਨੂੰ ਹਫ਼ਤੇ ਦਸ ਦਿਨ ਦਾ ਟਾਈਮ ਦਿਓ, ਅਸੀਂ ਫਿਰ ਇਹਨੂੰ ਐਗਜ਼ਾਮਿਨ ਕਰਾਂਗੇ। ਐਗਜ਼ਾਮਿਨ ਕਰਨ ਦਾ ਕੀ ਮਤਲਬ ਹੈ? ਜਦੋਂ ਤੁਸੀਂ ਉਹਨਾਂ ਤੋਂ, ਹਰਮੇਸ਼ ਕੁਮਾਰ ਤੋਂ, ਜਿਹੜੇ ਜੂਨੀਅਰ ਕੈਟਾਗਰੀ ਦੇ ਆਫੀਸਰ ਨੇ, ਅਧਿਕਾਰੀ ਨੇ general category ਦੇ, ਉਹਨਾਂ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ ਔਰ ਇੱਕ ਜਿਹੜਾ ਸੀਨੀਅਰ ਅਧਿਕਾਰੀ ਆ, general category ਦੀ ਸੀਨੀਅਰਟੀ ਲਿਸਟ ਦੇ ਵਿੱਚ ਆਉਂਦਾ ਹੈਗਾ, ਉਹਨੂੰ ਤੁਸੀਂ ਕੱਟ ਕੇ ਪਿੱਛੇ ਮਾਰ ਰਹੇ ਹੋ ਔਰ ਨਿਚਲੇ ਬੰਦੇ ਜਿਹੜੇ ਉਸ ਤੋਂ ਬਹੁਤ ਜੂਨੀਅਰ ਨੇ, ਉਹਨਾਂ ਨੂੰ ਚੱਕ ਕੇ ਉੱਪਰ ਲੈ ਕੇ ਆ ਰਹੇ ਹੋ। ਇਹ ਸਿੱਧਾ ਸਿੱਧਾ ਜਾਤੀ ਵਿਤਕਰਾ ਸਾਡੇ ਨਾਲ ਔਰ ਇਹ ਅਸੀਂ ਪਾਵਰਕਾਮ ਮੈਨੇਜਮੈਂਟ ਨੂੰ ਦਿਖਾ ਦੇਵਾਂਗੇ ਅੱਜ ਕਿ ਜੇ S C ਭਾਈਚਾਰੇ ਨਾਲ ਤੁਸੀਂ ਇਸ ਤਰ੍ਹਾਂ ਦਾ ਜਾਤੀ ਵਿਤਕਰਾ ਕਰੋਗੇ ਤਾਂ ਤੁਹਾਨੂੰ ਸਾਡੇ ਰੋਸ ਦਾ, ਸਾਡੇ ਮੁਜ਼ਾਹਰੇ ਦਾ ਸਾਹਮਣਾ ਕਰਨਾ ਪੈਣਾ।
ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ।
ਹੈਲੋ
ਬਲਦੇਵ ਸਿੰਘ ਸਰਾਂ ਜੀ ਬੋਲਦੇ, ਚੇਅਰਮੈਨ ਸਾਹਿਬ?
ਜੀ, ਬੋਲ ਰਹੇ ਜੀ।
ਸਤਿ ਸ੍ਰੀ ਅਕਾਲ ਵੀਰ ਜੀ, Aone ਪੰਜਾਬੀ ਚੈਨਲ ਦੇ ਹੈੱਡ ਆਫਿਸ ਪਟਿਆਲਾ ਤੋਂ ਬੋਲਦਾ ਸੋਮ ਸਹੋਤਾ।
ਹਾਂਜੀ ਵੀਰ ਜੀ, ਹਾਂਜੀ ਸੋਧਾ ਸਾਹਿਬ
ਇੱਕ ਥੋੜੀ ਜਿਹੀ ਤੁਹਾਡੇ ਤੋਂ ਇਨਫੋਰਮੇਸ਼ਨ ਲੈਣੀ ਸੀ। ਤੁਹਾਡੀ ਕਾਲ ਰਿਕਾਰਡ ਹੋ ਰਹੀ ਹੈ ਸਰ, ਪਹਿਲਾਂ ਦੱਸਿਆ ਜਾਵੇਗਾ ਤੁਹਾਨੂੰ। ਔਰ ਕੱਲ ਬਾਹਰ ਤੁਹਾਡੇ ਨਾ ਧਰਨਾ ਦਿੱਤਾ ਜਾ ਰਿਹਾ ਹੈ S C ਬਰਾਦਰੀ ਵੱਲੋਂ ਕਿ ਸਾਡੇ ਨਾਲ ਵਿਤਕਰਾ ਕੀਤਾ ਗਿਆ ਹੈ।
ਜੀ।
ਹਰਮੇਸ਼ ਕੁਮਾਰ ਜੀ ਆਲਰੇਡੀ ਮਤਲਬ ਇੱਕ ਰਿਸਪੈਕਟਡ ਪੋਸਟ ਸੀ, ਉਹਨਾਂ ਨੂੰ ਨੀਚੇ ਲਿਆਂਦਾ ਗਿਆ। ਕੀ ਹੈ ਇਸ ਦੀ ਸੱਚਾਈ ਸਰ?
ਇਹ ਇਸ ਤਰ੍ਹਾਂ ਹੈ ਜੀ, ਇਹ ਹਾਈ ਕੋਰਟ ਦੇ ਆਰਡਰ ਹੋਏ ਸੀਗੇ। ਹਾਈ ਕੋਰਟ ਦੇ ਜਿਹੜੇ ਆਰਡਰ ਹੋਏ ਸੀਗੇ ਕਿ ਜਿਹੜੀ ਇਹਨਾਂ ਨੂੰ ਸੀਨੀਅਰਟੀ ਦਿੱਤੀ ਸੀ, ਉਹ ਹਾਈ ਕੋਰਟ ਨੇ ਭੰਗ ਕਰ ਦਿੱਤੀ ਗਈ ਸੀ। ਉਸ ਹਾਈ ਕੋਰਟ ਦੀ ਜੱਜਮੈਂਟ ਜਿਹੜੀ ਕਿ ਨੌਵੇਂ ਮਹੀਨੇ ਦੇ ਵਿੱਚ ਹੋਈ ਸੀ, ਉਹਨੂੰ ਪੂਰਾ ਰਿਵਿਊ ਕਰਕੇ ਉਸ ਤੋਂ ਬਾਅਦ ਸਾਡੇ ਪੂਰੇ ਡਬਲਯੂ ਟੀ ਡੀ ਨੇ ਇਹਦੇ ਤੇ ਜੋ ਫੈਸਲਾ ਲਿਆ, ਉਹਦੇ ਮੁਤਾਬਕ ਇਹ ਕਾਰਵਾਈ ਕੀਤੀ ਗਈ ਹੈ।
ਲੇਕਿਨ general category ਦੇ ਵਿੱਚ ਨਾਮ ਆ ਰਿਹਾ ਬਾਰ-ਬਾਰ।
ਨਹੀਂ ਜੀ, ਅਸੀਂ ਜੋ ਵੀ ਹਾਈ ਕੋਰਟ ਨੇ ਸਾਨੂੰ ਆਰਡਰ ਕੀਤੇ ਸੀਗੇ, ਉਹਦੇ ਮੁਤਾਬਕ ਹੀ ਇਹ ਕਾਰਵਾਈ ਕੀਤੀ ਗਈ ਹੈ। ਇਹਦੇ 'ਚ ਹੋਰ ਕੋਈ ਮਤਲਬ general category ਜਾਂ ਉਹਦਾ ਕੋਈ ਇਸ਼ੂ ਨਹੀਂ ਹੈ। ਇਹ ਹਾਈ ਕੋਰਟ ਦੇ ਨਿਯਮਾਂ ਮੁਤਾਬਕ ਹੀ ਜਿਹੜਾ ਉਹਨਾਂ ਦੇ ਆਰਡਰ ਹੋਇਆ, ਉਹਦੇ ਮੁਤਾਬਕ ਹੀ ਪੂਰੇ ਸਾਡੇ ਬੋਰਡ ਨੇ ਇਹ ਫੈਸਲਾ ਲਿਆ।
ਲੇਕਿਨ ਫਿਰ ਪ੍ਰੋਟੈਸਟ ਕਿਉਂ ਨਹੀਂ ਕਰ ਰਹੇ? ਕਿਉਂ ਕਰ ਰਹੇ ਆ ਉਹ ਲੋਕ? ਉਹਨਾਂ ਨੂੰ ਕਿਉਂ ਨਹੀਂ ਦੱਸਿਆ ਜਾ ਰਿਹਾ ਕਿ ਇਹ ਮਾਨਯੋਗ ਹਾਈ ਕੋਰਟ ਦੇ ਆਰਡਰ ਨੇ?
ਹਾਂ, ਕੱਲ੍ਹ ਉਹਨਾਂ ਨਾਲ ਅਸੀਂ ਮੀਟਿੰਗ ਕੀਤੀ ਸੀ ਜੀ। ਕੱਲ੍ਹ ਉਹਨਾਂ ਦੀ ਜਥੇਬੰਦੀ ਨਾਲ ਵੀ ਪੂਰੇ ਬੋਰਡ ਨੇ ਮੀਟਿੰਗ ਕੀਤੀ ਸੀ ਤੇ ਉਹਨਾਂ ਨੂੰ ਇਹ ਚੀਜ਼ ਦੱਸੀ ਗਈ ਸੀ, ਉਹਨਾਂ ਨੂੰ ਵੀ ਇਹ ਚੀਜ਼ ਦਾ ਪਤਾ ਹੈ ਜੀ।
ਲੇਕਿਨ ਉਸ ਦੇ ਬਾਵਜੂਦ ਤੁਹਾਡੇ ਆਫਿਸ ਦੇ ਸਾਹਮਣੇ ਪ੍ਰੋਟੈਸਟ ਕੀਤਾ ਜਾ ਰਿਹਾ।
ਉਹ ਤਾਂ ਖੈਰ ਜਥੇਬੰਦੀ ਦਾ ਹਰੇਕ ਦਾ ਹੱਕ ਹੈ ਜੀ, ਮਤਲਬ ਜਿਸ ਤਰ੍ਹਾਂ ਉਹਨਾਂ ਨੂੰ ਲੱਗ ਰਿਹਾ ਉਹਦੇ ਬਾਰੇ ਤਾਂ ਨਹੀਂ ਮੈਂ ਕਹਿ ਸਕਦਾ, ਇਹ ਤਾਂ ਉਹਨਾਂ ਨੂੰ ਪੁੱਛਿਆ ਜਾ ਸਕਦਾ, ਬਟ ਉਹਨਾਂ ਨੂੰ ਪਤਾ ਹੈ ਕਿ ਕੋਰਟ ਦੇ ਆਰਡਰ ਦੇ ਨਾਲ ਹੀ ਇਹ ਹੋਇਆ ਜੀ।
ਬਲਦੇਵ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ Aone ਪੰਜਾਬੀ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਮਿਹਰਬਾਨੀ।
ਜੱਜਮੈਂਟ ਜਿਹੜੀ ਆ ਉਹ ਸਿਰਫ ਸਾਡੇ ਚਾਰਾਂ ਜਣਿਆਂ ਤੇ ਲਾਗੂ ਹੁੰਦੀ ਸੀ। ਇਹਨਾਂ ਨੇ ਉਹਨੂੰ ਆਇਡੈਂਟੀਕਲ ਕੇਸਿਸ ਦੇ ਵਿੱਚ ਲਾਗੂ ਕਰਕੇ ਜਿਹੜਾ ਮੈਨੂੰ ਰਿਵਰਟ ਕੀਤਾ, ਜਦ ਕਿ ਮੈਂ general category ਵਿੱਚ ਇਕੱਤੀ ਬਾਰਾਂ ਅਠਾਰਾਂ ਨੂੰ ਫਿਰ ਵੀ ਜਿਹੜਾ ਆ ਉੱਥੇ ਪ੍ਰਮੋਟ ਹੁੰਦਾ ਸੀਗਾ। ਤੇ ਇੱਕ ਆ Punjab Goverment ਦੀਆਂ ਇੱਕ ਵੈਲਫੇਅਰ ਏਜੰਸੀ ਆ, ਵੈਲਫੇਅਰ ਜੋ ਡਿਪਾਰਟਮੈਂਟ ਹੈ, ਉਹ ਇਸ ਵਿੱਚ ਨੋਡਲ ਹੈ। ਨੋਡਲ ਆ ਕਿ ਉਹਨਾਂ ਵੱਲੋਂ ਇੰਸਟਰਕਸ਼ਨਾਂ ਜਾਰੀ ਕੀਤੀਆਂ ਗਈਆਂ ਆ ਕਿ ਕੋਈ ਵੀ reserved category ਦਾ ਜਿਹੜਾ ਆਫੀਸਰ ਜਾਂ EMPLOYEE ਆ, ਉਹ ਬਿਨਾਂ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਜਿਹੜਾ ਰਿਵਰਟ ਨਹੀਂ ਕੀਤਾ ਜਾ ਸਕਦਾ। ਪਰ ਇਹਨਾਂ ਨੇ ਕੋਈ ਉਹਨਾਂ ਦੀ ਉਹਨਾਂ ਦੀ ਕੋਈ ਰਾਏ ਨਹੀਂ ਲਈ ਤੇ ਆਪਣੇ ਇੱਕ ਨਾਦਰਸ਼ਾਹੀ ਹੁਕਮ ਚਲਾਉਂਦੇ ਹੋਏ ਮੇਰੀ ਜਿਹੜੀ ਹੈ ਇਹਨਾਂ ਨੇ ਰਿਵਰਸ਼ਨ ਕਰਤੀ ਨੌ ਇੱਕ ਨੂੰ। ਮੈਂ ਉਸ ਵੇਲੇ ਅਮਰੀਕਾ ਵਿੱਚ ਸੀਗਾ, ਇਹਨਾਂ ਨੂੰ ਮੈਂ ਉੱਥੋਂ ਵੀ ਲੈਟਰ ਲਿਖੀਆਂ ਤੇ ਇਹਨਾਂ ਨੂੰ ਮੈਂ ਇਹਨਾਂ ਇਹ ਇਹ ਕਾਰਪੋਰੇਸ਼ਨ ਦੀ ਹਿਸਟਰੀ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਆਫੀਸਰ ਨੂੰ ਬਿਨਾਂ ਸੁਣੇ, ਜਦੋਂ ਉਹ ਛੁੱਟੀ ਤੇ ਹੋਵੇ, ਜਦੋਂ ਛੁੱਟੀ ਤੇ ਹੋਵੇ ਤਾਂ ਉਹਨੂੰ ਇਹ ਜਿਹੜੇ ਆ ਪ੍ਰਮੋਟ ਨਹੀਂ ਕਰਦੇ, ਇਹ ਰਿਵਰਸ਼ਨ ਕਿੱਦਾਂ ਕਰ ਸਕਦੇ ਸੀ?
ਮੈਂ ਇਹਨਾਂ ਨੂੰ ਬਹੁਤ ਕੁਝ ਲਿਖਿਆ। ਮੈਂ ਸਰਾਂ ਸਾਹਿਬ ਨੂੰ ਲੈਟਰ ਵੀ ਲਿਖੀਆਂ। ਲੈਟਰ ਲਿਖ ਕੇ ਉਹਨਾਂ ਨੇ ਮੈਨੂੰ ਉਹਦਾ ਤਾਂ ਕਿਹਾ, ਮੈਂ ਉਹਨਾਂ ਨੇ ਕਿਹਾ, "Yes, I will see it." ਲੇਕਿਨ ਕੀ ਆ, ਉਹਨਾਂ ਨੇ ਕੋਈ ਵੀ ਮੈਨੂੰ ਇਨਸਾਫ ਨਹੀਂ ਦਿੱਤਾ। ਇਸ ਕਰਕੇ ਜਿਹੜਾ ਆ ਮੈਂ ਇਹ ਜਿਹੜਾ ਸ- ਆਪਣਾ ਰਸਤਾ ਚੁਣਿਆ।
ਤੁਹਾਨੂੰ ਕੀ ਲੱਗਦਾ, ਜਾਣਬੁੱਝ ਕੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੁਹਾਡੇ ਨਾਲ?
ਜਾਣਬੁੱਝ ਕੇ ਜਾਣਬੁੱਝ ਕੇ ਕੀਤਾ ਗਿਆ। ਸਿਰਫ ਇਸ ਕਰਕੇ ਕੀਤਾ ਗਿਆ ਕਿ ਮੈਂ ਉਹਨਾਂ ਦੇ ਅਗੇਂਸਟ ਮੈਂ ਇਲੈਕਸ਼ਨ ਲੜੀ ਸੀ। ਮੈਂ ਪੀਐਸਸੀ ਵੀ, ਇੱਕ ਪੀਪੀਏ ਇੱਕ ਨਾਂ ਦੀ ਇੱਕ ਸੰਸਥਾ ਸੀ, ਜਿਹਦੇ ਵਿੱਚੋਂ ਮੈਂ ਉਹ ਜਿਹੜਾ ਆ ਨਿਕਲਿਆ ਸੀ। ਦੂਸਰੀ ਗੱਲ ਇਹ ਆ ਕਿ ਇੱਕ ਸ਼ਡਿਊਲ ਕਾਸਟਾਂ ਨੂੰ ਕਦੇ ਵੀ ਇੱਥੇ ਇਸ ਕਾਰਪੋਰੇਸ਼ਨ ਜਾਂ ਕਿਤੇ ਵੀ ਕਿਤੇ ਵੀ ਡਾਇਰੈਕਟਰ ਲੱਗਣ ਨਹੀਂ ਦਿੱਤਾ ਜਾਂਦਾ। ਉਹਨਾਂ ਦੇ ਰਾਹ ਵਿੱਚ ਕੰਡੇ ਬੀਜੇ ਜਾਂਦੇ ਆ। ਮੈਂ ਇੱਕ ਆਪਣਾ ਇੱਕ ਕੇਸ ਪ੍ਰੋਸੈਸ ਕਰ ਰਿਹਾ ਸੀ, ਜਿਹਦੇ ਵਿੱਚ ਕਿ ਮੈਂ ਇਹ ਜਿਹੜਾ ਆ ਐਸਆਰਡੀਸੀ ਦੇ ਵਿੱਚ ਡਾਇਰੈਕਟਰ ਲੱਗਣ ਦੇ ਲਈ ਮੈਂ ਐਲੀਜੀਬਲ ਹੋਣਾ ਸੀ। ਇਹਨਾਂ ਦੀ ਸਾਰੀ ਚਾਲ ਇਹ ਆ ਕਿ ਰਿਜ਼ਰਵ ਕੈਟਾਗਰੀ ਦਾ ਕੋਈ ਵੀ ਬੰਦਾ ਜਿਹੜਾ ਆ ਕੈ- ਜਿਹੜਾ ਡਾਇਰੈਕਟਰ ਨਾ ਲੱਗ ਸਕੇ।
ਤੁਸੀਂ ਮੈਂ ਇਹਨਾਂ ਨਾਲ ਗੱਲ ਕੀਤੀ ਸੀ, ਇਹਨਾਂ ਦਾ ਕੀ ਕਹਿਣਾ ਹੈ ਤੁਹਾਡੇ ਮਾਮਲੇ?
ਹਾਂ, ਮੈਂ ਮੈਂ ਇਹਨਾਂ ਨੇ ਇਹ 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 ਕਹਿੰਦੇ ਕਹਿੰਦੇ ਤੁਸੀਂ ਜੋ ਕੁਝ ਮਰਜ਼ੀ ਕਰ ਲਓ, ਜਾਂ ਕੋਰਟ ਵਿੱਚ ਜਾਓ। ਕੋਰਟ ਵਿੱਚ ਧੱਕੇ ਖਾ ਜਾ ਕੇ। ਉਹਦੇ ਵਿੱਚ ਕੋਰਟ ਦੇ ਵਿੱਚ ਮੇਰੇ ਤੋਂ ਦਸ ਲੱਖ ਰੁਪਈਆ ਉਹਨਾਂ ਹਾਂ ਹਾਂ ਇਹ ਇਹ ਆਪਣੇ ਇਹਨਾਂ ਦੇ ਜੋ ਸੀਐਮਡੀ ਸਾਹਿਬ, ਇਹਨਾਂ ਨੇ ਇਹਨਾਂ ਨੇ ਲਿਖ ਕੇ ਭੇਜਿਆ, ਬਲਦੇਵ ਸਿੰਘ ਸਰਾਂ, ਇਹਨਾਂ ਵੱਲੋਂ ਲਿਖ ਕੇ ਭੇਜਿਆ ਗਿਆ ਆ ਕਿ ਉਹਦੇ ਉਹਦੇ ਕੋਲ ਇਹ ਇੱਕ ਰਿਕੋਰਡ ਸੀਗਾ ਕਿ ਉਹ ਕੋਰਟ ਵਿੱਚ ਜਾ ਕੇ ਆਪਣਾ ਜਿਹੜਾ ਕੇਸ ਡਿਫੈਂਡ ਕਰੇ।
ਕੌਣ ਕਹਿੰਦਾ ਇਹ ਗੱਲਾਂ ਤੁਹਾਨੂੰ ਕੋਰਟ ਦੇ? ਕੀ ਨਾਮ ਹੈ ਉਹਨਾਂ ਦਾ? ਅੱਛਾ,
ਮੈਂ ਕਿਉਂ ਕੋਰਟ ਵਿੱਚ ਜਾ ਕੇ ਡਿਫੈਂਡ ਕਰਾਂ, ਜਦੋਂ ਕਿ ਬਿਜਲੀ ਬੋਰਡ ਨੇ ਆਪਣਾ ਜਵਾਬ ਦਿੱਤਾ ਹੈ? ਇਹਨਾਂ ਨੂੰ ਜਵਾਬ ਡਿਫੈਂਡ ਕਰਨਾ ਚਾਹੀਦਾ ਸੀਗਾ। ਕੋਰਟ ਦੇ ਵਿੱਚ ਜਿਹੜਾ ਹੈਗਾ ਇਹਨਾਂ ਦਾ ਕੋ ਜੋ ਵਕੀਲ ਸੀ, ਉਹ ਕੌਂਸਲ ਸੀਗਾ ਜਿਹੜਾ ਆ ਕਿ ਕੇਸ ਡਿਫੈਂਡ ਕਰਦਾ ਸੀ, ਉਹਦੇ ਵੱਲੋਂ ਸਪਸ਼ਟ ਰਾਏ ਦਿੱਤੀ ਗਈ ਕਿ ਇਹ ਜੇ ਕੇਸ ਤੇ ਤੁਸੀਂ ਐਲਪੀਏ ਫਾਈਲ ਨਾ ਕੀਤੀ, it will lead to multiple litigations। ਲੇਕਿਨ ਇਹਨਾਂ ਨੇ ਉਹਦੀ ਜਿਹੜੀ ਆ ਰਾਏ ਨਾ ਮੰਨਦੇ ਹੋਏ ਇੱਥੋਂ ਇੱਕ ਆਪਣਾ ਜਿਹੜਾ ਇੱਕ ਡਿਸੀਜਨ ਲੈ ਲਿਆ ਕਿ ਨਹੀਂ ਜੀ, ਇਹਨੂੰ ਇੰਪਲੀਮੈਂਟ ਕਰ ਦਿਓ। ਇੰਪਲੀਮੈਂਟ ਇਸ ਤਰੀਕੇ ਨਾਲ ਕਰ ਦਿਓ ਕਿ ਇਹ ਸਿਰਫ ਸ਼ਡਿਊਲ ਕਾਸਟਾਂ ਤੇ ਲਾਗੂ ਹੋਵੇ, general category ਤੇ ਲਾਗੂ ਨਹੀਂ ਹੋਵੇ। ਜੇ ਉਹਨੂੰ ਤੁਸੀਂ ਇਨ ਟੋਟੋ general category ਤੋਂ ਵੀ ਲਾਗੂ ਕਰਦੇ ਹੋ, ਤਾਂ ਇੱਕ ਸੌ ਚਾਲੀ ਅਫਸਰ general category ਦੇ ਵੀ ਸਾਡੇ ਤੋਂ ਜੂਨੀਅਰ ਹੋ ਜਾਂਦੇ ਨੇ।
ਤੁਸੀਂ ਗੱਲ ਨੂੰ ਮੁੱਖ ਮੰਤਰੀ ਨਾਲ ਗੱਲ ਕਰੋਗੇ ਕੋਈ ਮਿਲਣ ਦੀ ਸੰਪਰਕ?
ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਾਂਗੇ। ਮੁੱਖ ਮੰਤਰੀ ਸਾਹਿਬ ਨੂੰ ਵੀ ਮੈਂ ਲਿਖ ਚੁੱਕਾ, ਮੈਂ ਕਮਿਸ਼ਨ 'ਚ ਵੀ ਲਿਖ ਚੁੱਕਾ, ਸਾਰਿਆਂ ਨੂੰ ਕੀ ਆ, ਨੈਸ਼ਨਲ ਕਮਿਸ਼ਨ ਵਿੱਚ ਵੀ ਜਾ ਚੁੱਕਾ, ਜਿਨ੍ਹਾਂ ਦੀ ਇਹਨਾਂ ਨੂੰ ਲੈਟਰ ਆ ਚੁੱਕੀਆਂ।
ਕੀ ਰਣਨੀਤੀ ਰਹੇਗੀ ਅਗਰ ਸਰਕਾਰ ਤੁਹਾਡੀਆਂ ਮੰਗਾਂ ਨਾ ਬੁਲੀ?
ਰਣਨੀਤੀ ਇਹ ਰਹੇਗੀ ਕਿ ਜੇ ਇਹ ਨਹੀਂ ਕਰਦੇ ਤਾਂ ਅਸੀਂ ਇਹ ਤੋਂ ਬਾਅਦ ਆਪਣਾ ਜਿਹੜਾ ਹੈ ਆਪਣੀ ਐਸੋਸੀਏਸ਼ਨ ਦੀ ਰਜਾਮੰਦੀ ਨਾਲ, ਹੋਰ ਭਰਾਤਰੀ ਜਥੇਬੰਦੀਆਂ ਦੀਆਂ ਨਾਲ ਤੇ ਪੰਜਾਬ ਦੇ ਲੋਕਾਂ ਨਾਲ, ਸੋਸ਼ਲ ਜਿਹੜੇ ਸਾਡੇ ਗਰੁੱਪ ਆ, ਉਹਨਾਂ ਨੂੰ ਸਾਥ ਨਾਲ ਲੈ ਕੇ ਅਸੀਂ ਇੱਥੇ ਬਿਜਲੀ ਬੋਰਡ ਦੀ ਜਿਹੜੇ ਆ ਆਫਿਸ ਦੇ ਅੱਗੇ ਅਸੀਂ ਆਪਣਾ ਅਗਲਾ ਜਿਹੜਾ ਪ੍ਰੋਗਰਾਮ ਲਿਖ ਦਾਂਗੇ।
ਚਲੋ।
ਸੋ ਦੋਸਤੋ, ਇਹ ਸੀ ਹੁਣ ਤੱਕ ਦੀ ਅਪਡੇਟ। ਬਾਕੀ ਅਪਡੇਟ ਜਿਵੇਂ ਆਉਣਗੀਆਂ, ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ Aone Punjabi ਟੀਵੀ ਦੇ ਨਾਲ।